ਹਾਂਜੀ, ਵੇਖੋ ਜੀ, ਜਿਹੜਾ ਤੇਈ ਤਰੀਕ ਨੂੰ ਇੱਥੇ, ਹਾਂਜੀ, ਮੈਂ ਸੁਰਿੰਦਰ ਸਿੰਘ ਚਤਾਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੇ ਐਮ ਐਮ ਦਾ ਆਗੂ।
ਆਪਣਾ ਡੈਡੀਕੇਸ਼ਨ।
ਤੇ ਪਰਸੋਂ ਜੋ ਇੱਥੇ ਘਟਨਾ ਵਾਪਰੀ ਆ ਇਹ ਸਟੇਜ ਦੇ ਉੱਤੇ ਤੇਈ ਤਰੀਕ ਨੂੰ, ਇੱਕ ਬਹੁਤ ਵੱਡਾ ਬੰਦਿਆਂ ਦਾ ਕਰਾਊਡ ਜਿਹੜਾ ਇਸ ਪਾਸਿਓਂ ਹਜੂਮ ਦੀ ਸ਼ਕਲ ਦੇ ਵਿੱਚ ਆਇਆ, ਜਿਹਦਾ ਸਾਨੂੰ ਕੋਈ ਪਤਾ ਨਹੀਂ ਵੀ ਉਹਨਾਂ ਦੀ ਮਨਸ਼ਾ ਕੀ ਆ, ਕਿਹੜੇ ਰੂਪ ਦੇ ਵਿੱਚ ਆ ਰਹੇ ਆ। ਖੱਬੇ ਪਾਸਿਓਂ ਆ ਰਹੇ ਆ ਤੇ ਜਦੋਂ ਸਟੇਜ ਦੇ ਲਾਗੇ ਆ ਗਏ ਆ, ਫਿਰ ਸਾਨੂੰ ਪਤਾ ਲੱਗਾ ਵੀ ਇਹ ਕੋਈ ਮਨਸ਼ਾ ਇਹਨਾਂ ਦੀ ਠੀਕ ਨਹੀਂ ਲੱਗਦੀ। ਜਿਹਦੇ ਵਿੱਚ ਅਸੀਂ ਜਦੋਂ ਲਾਗੇ ਆਏ, ਸਾਡੇ ਕੋਲ ਆਇਆ ਤੇ ਉਹਨਾਂ ਨੂੰ ਅਸੀਂ ਕਿਹਾ, ਉਹ ਕਹਿੰਦੇ ਅਸੀਂ ਗੱਲ ਕਰਨੀ ਚਾਹੁੰਦੇ ਆ। ਅਸੀਂ ਆਖਿਆ ਵੀ ਜੇ ਤੁਸੀਂ ਗੱਲ ਕਰਨੀ ਚਾਹੁੰਦੇ ਆ, ਅਸੀਂ ਪੰਜ ਬੰਦੇ ਪਿੱਛੇ ਆ ਜਾਓ, ਸਾਡੇ ਬਜ਼ੁਰਗ ਬੈਠੇ ਆ, ਮਾਵਾਂ ਧੀਆਂ ਬੈਠੀਆਂ, ਐਦਾਂ ਠੀਕ ਨਹੀਂ, ਬਾਕੀ ਬੰਦੇ ਪਿੱਛੇ ਕਰ ਲਓ ਤੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ। ਜਦੋਂ ਇਹ ਗੱਲ ਅਸੀਂ ਕਹੀ ਆ ਤੇ ਉਹਨਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਇਸ ਨੀਤੀ ਦੇ ਨਾਲ ਸਾਡੀ ਸਟੇਜ ਨੂੰ ਕੈਪਚਰ ਕਰਨ ਵਾਸਤੇ ਉੱਪਰ ਵੀ ਚੜ੍ਹੇ ਆ। ਸਾਡੇ ਕੋਲ ਸਿਆਣੇ ਬੰਦਿਆਂ ਨੇ ਤੇ ਬੀਬੀਆਂ ਨੇ ਉਹਨਾਂ ਨੂੰ ਰੋਕਿਆ ਵੀ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਦੀ ਮਨਸ਼ਾ ਆਈ, ਸਾਨੂੰ ਲੱਗਾ ਵੀ ਕੁਛ ਬੰਦੇ ਉਹਦੇ ਵਿੱਚੋਂ ਚਾਹੁੰਦੇ ਵੀ ਗੱਲਬਾਤ ਨਾ ਹੋਵੇ, ਜਿਹੜੇ ਉਹਨਾਂ ਪੰਜ ਬੰਦੇ ਮੰਗ ਲਏ ਆ, ਗੱਲਬਾਤ ਨਾ ਹੋਵੇ, ਜਿਹੜੀ ਨੀਤ ਨਾਲ ਜਾਂ ਜਿਹੜੀ ਮਨਸ਼ਾ ਨਾਲ ਅਸੀਂ ਆਏ ਆ ਉਹ ਪੂਰੀ ਕੀਤੀ ਜਾਵੇ। ਉੱਚੀ ਉੱਚੀ ਜਿਹੜਾ ਰੌਲਾ ਰੂਲਾ ਪਾਉਣ ਲੱਗ ਪਏ। ਉਹ ਸਾਡੇ ਬੰਦੇ ਵੀ ਪੰਡਾਲ ਦੇ ਵਿੱਚ ਬੈਠੇ ਪ੍ਰਵੋਕ ਹੋਏ ਆ। ਸਾਡੇ ਬਜ਼ੁਰਗ ਬੰਦਿਆਂ ਨੇ, ਮੈਂ ਆਪ ਆ ਮਾਈਕ ਫੜ ਕੇ ਤੇ ਫਿਰ ਬੰਦਿਆਂ ਆਪਾਂ ਨੂੰ ਰੋਕਿਆ ਤੇ ਬਹਾਇਆ, ਪਰ ਉਹ ਲਗਾਤਾਰ ਵਾਹ ਵਾਹ ਬੋਲਦੇ ਰਹੇ ਵੀ ਰਸਤਾ ਤੁਸੀਂ ਰੋਕਿਆ। ਅਸੀਂ ਕਹਿੰਦੇ ਰਹੇ ਵੀ ਰਸਤਾ ਅਸੀਂ ਨਹੀਂ ਰੋਕਿਆ, ਗੱਡੀਆਂ ਲਗਾਤਾਰ ਜਾ ਰਹੀਆਂ ਅੱਗੇ ਨੂੰ, ਤੁਸੀਂ ਐਸੇ ਚਾਹੁੰਦੇ ਵੀ ਰਸਤਾ ਰਸਤਾ ਖੁੱਲ੍ਹੇ ਖੁੱਲ੍ਹੇ, ਕਿਉਂਕਿ ਰਸਤਾ ਅਸੀਂ ਤੇ ਤੇਰਾਂ ਤਰੀਕ ਨੂੰ ਆਏ ਤੇ ਰਸਤਾ ਤੇ ਛੇ ਤਰੀਕ ਨੂੰ ਬੰਦ ਹੈ ਇੱਥੇ, ਤੇ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਰਸਤਾ ਖੋਲ੍ਹ ਲਓ। ਪਰ ਉਹ ਜਿਹੜੀ ਮਨਸ਼ਾ ਨਾਲ ਆਏ ਸੀ, ਸਾਨੂੰ ਲੱਗਦਾ ਵੀ ਉਹ ਖੱਲਰ ਪਾਉਣ ਵਾਸਤੇ, ਸਟੇਜ ਕੈਪਚਰ ਕਰਨ ਵਾਸਤੇ, ਖਦੇੜਨ ਵਾਸਤੇ ਆਏ ਸੀ। ਤੇ ਉਹ ਅਸੀਂ ਵੀ ਆਪਣੀ ਸੂਝ-ਬੂਝ ਦੇ ਨਾਲ ਉਹਨਾਂ ਨੂੰ ਪਿੱਛੇ ਕੀਤਾ। ਸਾਨੂੰ ਲੱਗਦਾ ਵੀ ਉਹ ਜਿਹੜੇ ਬੰਦੇ ਆਏ ਆ ਉਹ ਵੱਖ-ਵੱਖ ਪਾਰਟੀਆਂ ਤੋਂ ਆ, ਜਿਸ ਤਰ੍ਹਾਂ ਟਰੇਸ ਵੀ ਹੋ ਗਏ ਆ, ਉਹ ਬਤਰਾ ਜੀ ਆ ਇੱਥੋਂ ਅੰਬਾਲੇ ਤੋਂ ਭਾਜਪਾ ਦੇ ਆਗੂ ਆ। ਇਸੇ ਤਰ੍ਹਾਂ ਕੋਈ ਇੱਥੇ ਭੱਠੇ ਵਾਲੇ ਆ ਜਿਹੜੇ ਇੱਥੇ ਗੁਰਲਾਲ ਘਨੌਰ ਜੀ ਆ, ਉਹਨਾਂ ਦੇ ਨਾਲ ਉਹਨਾਂ ਦੇ ਬੜੇ ਰਿਲੇਸ਼ਨ ਆ। ਸਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਇਹ ਗੱਠਜੋੜ ਬਣ ਕੇ ਆਇਆ ਭਾਜਪਾ ਦਾ, ਤੇ ਸਾਬਕਾ ਸਰਪੰਚ ਕਰਨੈਲ ਸਿੰਘ ਜਿਹੜਾ ਬਹੁਤ ਬੋਲਦਾ ਰਿਹਾ, ਲਾਟ ਧਮਕੀਆਂ ਵੀ ਉਹਨਾਂ ਦਿੱਤੀਆਂ ਵੀ ਅਸੀਂ ਫੇਰ ਵੀ ਆਵਾਂਗੇ। ਤੇ ਅਸੀਂ ਇਹ ਜੋ ਇੱਥੇ ਵਾਪਰਿਆ ਉਹ ਬੜਾ ਮੰਦਭਾਗਾ। ਅਸੀਂ ਜਿਹੜੀ ਇੱਥੇ ਜ਼ਰੂਰੀ ਗੱਲ ਕਰਨੀ ਚਾਹੁੰਦੇ ਆ ਵੀ ਜਿਹੜਾ ਪ੍ਰਸ਼ਾਸਨ ਹੀ ਮੌਕੇ ਦਾ, ਕੁਝ ਜਾੜ ਦੀ ਵਿੱਥ ਤੇ ਪੁਲਿਸ ਚੌਂਕੀ ਆ, ਇੱਕ ਕਿਲੋਮੀਟਰ ਤੇ ਥਾਣਾ ਸ਼ੰਭੂ ਆ, ਪਰ ਐਸ ਐਚ ਓ ਮੌਕੇ ਤੇ ਉਹ ਲਗਭਗ ਚਾਲੀ ਪੰਤਾਲੀ ਮਿੰਟ ਬਾਅਦ ਇੱਥੇ ਪਹੁੰਚੇ ਆ। ਤੇ ਇੱਥੋਂ ਤੱਕ ਵੀ ਸਾਨੂੰ ਪਤਾ ਲੱਗਾ ਵੀ ਕੁਝ ਸਪੈਸ਼ਲ ਆਗੂ ਉਹ ਅੱਗੇ ਲਾ ਕੇ ਆਏ ਜੇ ਸਪੈਸ਼ਲ ਸਟਾਫ ਦੇ ਸੀ I D ਦੇ ਆ। ਤੇ ਬੜੀ ਮੰਦਭਾਗੀ ਗੱਲ ਆ ਜਿਹੜੀ ਵਾਪਰੀ ਆ। ਤੇ ਮੈਂ ਬੇਨਤੀ ਕਰੂੰਗਾ ਕਿ ਵੀ ਅਗਲੀ ਗੱਲ ਜਿਹੜੀ ਆ ਉਹਨੂੰ ਨਿਕਾਲ ਕੇ ਕਾਕਾ ਸਿੰਘ ਜੀ ਕੋਟੜਾ ਇਹ ਤੁਹਾਡੇ ਨਾਲ ਸਾਂਝੀ ਕਰਨਗੇ।
ਮਾਈਕ ਲਾ ਦੇ ਜੀ।
ਮੈਂ ਕਾਕਾ ਸਿੰਘ ਕੋਟੜਾ
ਹਾਂਜੀ ਸਰ, ਰੋਲ ਜੀ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਸੰਬੰਧਿਤ। ਅ, ਮੇਥੋਂ ਪਹਿਲਾਂ ਕਿਉਂਕਿ ਇਹ ਪ੍ਰਧਾਨ ਜੀ ਮੌਕੇ ਤੇ ਸੀ ਜਦੋਂ ਸਟੇਜ ਚੱਲਦੀ ਸੀ, ਜਿਹੜੀ ਸਾਰੀ ਘਟਨਾ ਹੋਈ ਆ ਕੀਤੀ ਹੈ, ਉਹਦੇ ਨਾਲ ਸੰਬੰਧਿਤ ਕੱਲ੍ਹ ਸਾਡੀ ਐਸਐਸਪੀ ਨਾਲ ਵੀ ਮੀਟਿੰਗ ਹੋਈ ਹੈ। ਅਸੀਂ ਉੱਥੇ ਵੀ ਇਹ ਸਵਾਲ ਇਹ ਕੀਤਾ ਸੀਗਾ ਕਿ ਆਮ ਜਦੋਂ ਕਿਤੇ ਅਸੀਂ ਪਿੰਡਾਂ ਦੇ ਵਿੱਚੋਂ ਕਿਤੇ ਪ੍ਰੋਗਰਾਮ 'ਚ ਤੁਰਦੇ ਹਾਂ ਤਾਂ ਇੰਟੈਲੀਜੈਂਸ ਏਜੰਸੀ ਪਹਿਲਾਂ ਰਿਪੋਰਟ ਦਿੰਦੇ ਨੇ, ਫਲਾਨੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ, ਫਲਾਨੇ ਥਾਂ ਰੋਡ ਤੇ ਜਾਣਗੇ, ਘਿਰਾਓ ਕਰਨਗੇ, ਧਰਨਾ ਦੇਣਗੇ। ਕੀ ਇੱਥੋਂ ਦੀ ਇੰਟੈਲੀਜੈਂਸੀ ਨੂੰ ਨਹੀਂ ਸੀ ਪਤਾ ਬੰਦੇ ਅੰਬਾਲੇ ਤੋਂ ਚੱਲ ਕੇ ਇਕੱਠੇ ਹੋ ਕੇ ਇੱਥੇ ਆ ਰਹੇ ਆ, ਪੰਜਾਬ ਦੇ ਵਿੱਚੋਂ ਇੱਥੇ ਬੰਦੇ ਆ ਰਹੇ ਨੇ? ਉਹਨਾਂ ਦੀ ਪਹਿਲਾਂ ਗੁਰੂ ਘਰ ਦੇ ਵਿੱਚ ਮੀਟਿੰਗ ਹੁੰਦੀ ਹੈ, ਨਾਲ ਸਾਡੇ ਇੱਥੇ ਗੁਆਂਢੀ ਪਿੰਡ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕਰਦੇ ਨੇ ਵੀ ਆਪਾਂ ਉੱਥੇ ਜਾਣਾ ਹੈ, ਗੱਲਬਾਤ ਨਹੀਂ ਕਰਨੀ, ਇਸ਼ੂ ਇਹੀ ਉਠਾਉਣਾ ਹੈ ਕਿ ਇਸ ਮੋਰਚੇ ਨੂੰ ਬਦਨਾਮ ਕਰਨਾ। ਕਿਉਂਕਿ ਜਿਹੜੇ ਸਵਾਲ ਬਾਰ-ਬਾਰ ਇਹ ਚੱਲ ਰਹੀ ਹੈ ਚਰਚਾ ਕਿ ਰਸਤਾ ਰੋਕਿਆ, ਅਸੀਂ ਇਹ ਦੋਨੇ ਫੋਰਮਾਂ ਵੱਲੋਂ ਕਲੀਅਰ ਕੀਤਾ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਕਰਕੇ, ਰੈਲੀਆਂ ਕਰਕੇ ਪ੍ਰੋਗਰਾਮ ਤੈਅ ਕੀਤਾ ਸੀਗਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਦੋਨੇ ਫੋਰਮ ਉਸ ਐਲਾਨ ਤੇ ਅੱਜ ਵੀ ਸਟੈਂਡ ਕਰਦੇ ਹਾਂ ਕਿ ਸਰਕਾਰ ਰੋਕਾਂ ਹਟਾਵੇ, ਅਸੀਂ ਦਿੱਲੀ ਨੂੰ ਜਾਵਾਂਗੇ। ਜਿਹੜੀ ਨਾਲ ਰਹਿ ਗਈ ਪਿੰਡਾਂ ਦੀ ਗੱਲ ਆ, ਸਾਡੇ ਨਾਲ ਉਹ ਖੜੇ ਨੇ ਸਾਰੇ ਪਿੰਡ ਜਿਹੜੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ, ਲੰਗਰ ਪਾਣੀ ਲੈ ਕੇ ਆ ਰਹੇ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ, ਅਨਾਊਂਸਮੈਂਟਾਂ ਕਰ ਰਹੇ ਨੇ। ਅੱਜ ਵੀ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ ਬਈ ਇਹਨਾਂ ਨੇ ਜਾਣ ਬੁੱਝ ਕੇ ਪੰਜ ਸੱਤ ਬੰਦਿਆਂ ਨੇ ਜਿਹੜੇ ਸਿਆਸੀ ਪਾਰਟੀਆਂ ਨਾਲ ਸੰਬੰਧਿਤ, ਅਸੀਂ ਤਾਂ ਇਹ ਕਹਾਂਗੇ ਜਿਹੜੀ ਲੋਕ ਕਹਿੰਦੇ ਸੀ ਵੀ ਬੀ ਟੀਮ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੇ ਰਲੇ ਹੋਏ ਨੇ, ਦੋਨੇ ਰਲ ਕੇ, ਕਿਉਂਕਿ ਉਹਦੀਆਂ ਪਿਛਲਾ ਅਮਲ ਦੱਸਦਾ ਹੈ, ਮੁੱਖ ਮੰਤਰੀ ਪੰਜਾਬ ਦਾ ਅਮਲ ਦੱਸਦਾ ਹੈ ਕਿ ਜੋ ਕੁਝ ਕਿਹਾ ਉਹਨੇ ਉਹ ਸਾਰਾ ਕੁਝ ਜੋ ਬੀਜੇਪੀ ਕਹਿ ਰਹੀ ਹੈ ਉਹੀ ਕੁਝ ਆਮ ਆਦਮੀ ਪਾਰਟੀ ਕਹਿ ਰਹੀ ਹੈ। ਤਾਂ ਅਸੀਂ ਅੱਜ ਦੀ ਮੱਧਮ ਰਾਹੀਂ ਤੁਹਾਨੂੰ ਇਹ ਸਾਫ਼ ਕਰਨਾ ਚਾਹੁੰਦੇ ਹਾਂ ਕਿ ਚਾਰ ਮੋਰਚੇ ਇਸ ਵਕਤ ਚੱਲ ਰਹੇ ਆ ਸਾਡੇ, ਰਤਨਪੁਰਾ ਰਾਜਸਥਾਨ, ਡੱਬਵਾਲੀ, ਖਨੌਰੀ, ਸ਼ੰਭੂ ਬਾਰਡਰ ਤੇ ਜਿੱਥੇ ਆਪਾਂ ਬੈਠੇ ਹਾਂ। ਚਾਰੇ ਰਸਤੇ ਸਰਕਾਰ ਨੇ ਰੋਕੇ ਹੋਏ ਆ। ਜਿਹੜੀ ਇਹ ਗੱਲ ਆਈ ਸੀ ਬਈ ਇਹ ਪੈਦਲ ਜਾ ਵੜਨ, ਟਰਾਲੀਆਂ ਟਰੈ ਟਰਾਲੀਆਂ ਨਾ ਲੈ ਕੇ ਜਾਣ, ਇਹ ਵੀ ਤੁਹਾਡੇ ਯਾਦ ਹੋਣਾ। ਅਸੀਂ ਜਿਹੜਾ ਉਦੋਂ ਅਥਰੂ ਗੈਸ ਦੇ ਗੋਲੇ ਛੱਡੇ, ਕਿਸਾਨ ਜ਼ਖਮੀ ਕੀਤੇ, ਅਸੀਂ ਇਹ ਕਾਲ ਵੀ ਦਿੱਤੀ ਸੀ ਪੂਰੇ ਭਾਰਤ ਦੇ ਵਿੱਚੋਂ ਪੈਦਲ ਦਿੱਲੀ ਵੱਲ ਨੂੰ ਆਵਾਂਗੇ, ਤਾਂ ਸਾਡੇ ਕਿਸਾਨ ਯੂਪੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਕਰਨਾਟਕਾ 'ਚ, ਤਾਮਿਲਨਾਡੂ ਦੇ ਵਿੱਚ, ਖਾਸ ਕਰਕੇ ਜੰਤਰ ਮੰਤਰ ਤੇ ਉਹ ਜਿਹੜੇ ਤਾਮਿਲਨਾਡੂ ਵਾਲੇ ਸਾਡੇ ਬੰਦੇ ਆਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ 'ਚ ਲਿਜਾਇਆ ਗਿਆ। ਉੱਥੇ ਵੀ ਉਹਨਾਂ ਨੇ ਆ ਕੇ ਜਿਹੜਾ ਕੁਝ ਪੈਦਲ ਵੀ ਨਹੀਂ ਜਾਣ ਦਿੱਤਾ। ਤੇ ਜਿਹੜੇ ਇਹ ਪ੍ਰਚਾਰ ਕਰ ਰਹੇ ਨੇ, ਅਸਲ ਦੇ ਵਿੱਚ ਜਿਹੜੀਆਂ ਮੰਗਾਂ ਉਹਨਾਂ ਤੇ ਚਾਰ ਵਾਰੀ ਮੰਤਰੀਆਂ ਨਾਲ ਮੀਟਿੰਗ ਹੋ ਚੁੱਕੀ ਹੈ, ਮੰਨ ਚੁੱਕੇ ਹੈ। ਹੁਣ ਜਿਹੜਾ ਮੋਰਚਾ ਜਿੱਤ ਵੱਲ ਹੈ, ਸਰਕਾਰ ਆਨੇ ਬਹਾਨੇ ਆਪਦੇ ਬੰਦਿਆਂ ਰਾਹੀਂ, ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਸਰਕਾਰਾਂ ਦੀ, ਆਪ ਤਾਂ ਸਿੱਧੇ ਮੱਥੇ ਨਹੀਂ ਆ ਰਹੇ, ਕਿਸੇ ਨੂੰ ਭੇਜਦੇ ਹੁੰਦੇ ਨੇ ਵੀ ਤੁਸੀਂ ਜਾਓ ਤੁਹਾਨੂੰ ਸ਼ਾਬਾਸ਼ੇ ਮਿਲ ਜੂਗੀ। ਪਰ ਮੈਂ ਇਹ ਸਾਫ਼ ਕਰਨਾ ਚਾਹੁੰਦਾ, ਚਾਰੇ ਮੋਰਚਿਆਂ ਦੇ ਵਿੱਚ ਲੋਕ ਨਾਲ ਨੇ, ਕਿਉਂਕਿ ਲੋਕਾਂ ਦੀ ਲੜਾਈ ਹੈ ਕਿ ਐਮਐਸਪੀ ਗਾਰੰਟੀ ਦਾ ਕਾਨੂੰਨ ਮਿਲਦਾ, ਕੌਣ ਕਹਿੰਦਾ ਨਹੀਂ ਮਿਲਣਾ ਚਾਹੀਦਾ? ਸਵਾਮੀਨਾਥਨ ਦੀ ਰਿਪੋਰਟ ਕੌਣ ਕਹਿੰਦਾ ਵੀ ਨਹੀਂ ਲਾਗੂ ਹੋਣੀ ਚਾਹੀਦੀ? ਕਿਸਾਨ ਮਜ਼ਦੂਰ ਕਰਜ਼ੇ ਤੋਂ ਪੀੜਤ ਨੇ, ਕਿਹੜਾ ਨਹੀਂ ਕਹਿੰਦਾ ਵੀ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ? ਇਹ ਸਾਰੀਆਂ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਦੇ ਵਿੱਚੋਂ ਚਾਰ ਮੰਗਾਂ ਮਜ਼ਦੂਰਾਂ ਦੀ ਜਿਹੜੇ ਨਰੇਗਾ ਦੀ ਹੈ, ਕਿਹੜੀ ਸਰਕਾਰ ਨੇ ਉਹਨਾਂ ਦੀ ਦਿਹਾੜੀ ਵਧਾਈ ਹੈ? ਉਹ ਸਾਰੇ ਲੋਕਾਂ ਦੀਆਂ ਮੰਗਾਂ ਨੇ। ਸਰਕਾਰ ਜਾਣਬੁੱਝ ਕੇ ਇਹ ਮੰਗਾਂ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ, ਪਰ ਉਹ ਦਿਨ ਦੂਰ ਨਹੀਂ ਕਿ ਇਹ ਮੰਗਾਂ ਮੰਨਣੀਆਂ ਪੈਣਗੀਆਂ। ਬਾਕੀ ਮੇਰੇ ਨਾਲ ਜਿਹੜੇ ਦੂਜੇ ਸਾਡੇ ਕਿਸਾਨ ਆਗੂ ਬੈਠੇ ਨੇ, ਇਹ ਮੈਂ ਖਾਸ ਕਰਕੇ ਫੇਰ ਸਾਫ਼ ਕਰ ਦੇਣਾ ਕਿ ਅਸੀਂ ਰਸਤੇ ਨਹੀਂ ਰੋਕੇ, ਸਰਕਾਰ ਨੇ ਰੋਕਿਆ। ਸਰਕਾਰ ਰੋਕਾਂ ਹਟਾ ਦੇ, ਅਸੀਂ ਦਿੱਲੀ ਵੱਲ ਜਾਂਦੇ ਹਾਂ। ਉਹ ਸਾਡੀ ਜੰਤਰ ਮੰਤਰ ਤੇ ਥਾਂ ਦੇ ਦੇ, ਰਾਮਲੀਲਾ ਗਰਾਊਂਡ ਦੇ ਦੇ, ਜਗ੍ਹਾ ਉਹਨੇ ਤੈਅ ਕਰਨੀ ਹੈ, ਅਸੀਂ ਜਾਵਾਂਗੇ।